ਮੈਂ Lok Awaz ਸੁਖਦੇਵ ਸਿੰਘ, ਜੋ ਕਿ ਗਰੀਬ ਲੋਕਾਂ ਦੀ ਆਵਾਜ਼ ਉਠਾਉਣ ਵਾਸਤੇ ਲੋਕ ਆਵਾਜ਼ ਚੈਨਲ ਯੂਟਿਊਬ ਉਹ ਮੈਂ ਪਿੰਡ ਆਪਣੇ ਸਰਜਾ ਵਿਖੇ ਆਇਆ ਰਘਬੀਰ ਕੌਰ ਦੇ ਘਰ, ਜੋ ਬਜ਼ੁਰਗ ਨੇ, ਤੇ ਉਹਨਾਂ ਦੇ ਨਾਲ ਮੈਂ ਗੱਲਬਾਤ ਕਰਾਂਗਾ ਜੋ ਮੇਰੇ ਸਾਹਮਣੇ। ਰਘਬੀਰ ਕੌਰ ਜੀ, ਆਪ ਨੂੰ ਜਿਹੜੀ ਆਟਾ ਕਣਕ ਮਿਲਦੀ ਸੀ, ਉਹ ਕਿੰਨੇ ਚਿਰ ਤੋਂ ਨਹੀਂ ਮਿਲ ਰਹੀ ਜਾਂ ਕਿੰਨਾ ਚਿਰ ਹੋ ਗਿਆ?
ਚਾਰ ਚਾਰ ਵਾਰੀ ਨਹੀਂ ਮਿਲੀ।
ਚਾਰ ਵਾਰੀ ਨਹੀਂ ਮਿਲੀ?
ਹਾਂ।
ਚਾਰ ਵਾਰੀ ਤੋਂ ਪਹਿਲਾਂ ਵੀ ਮਿਲਦੀ ਰਹੀ ਚੰਗੀ ਤਰ੍ਹਾਂ?
ਹਾਂ, ਪਹਿਲੋਂ ਦਵਾਉਂਦੇ ਰਹੇ ਆ। ਤੂੰ ਦਵਾ ਕੇ ਗਿਓ ਵੀਹ ਕਿਲੋ ਮੈਨੂੰ ਕਣਕ, ਤੇ ਉਦੋਂ ਤੋਂ ਬਾਅਦ ਨਹੀਂ ਮਿਲੀ। ਤਿੰਨ ਤਿੰਨ ਵਾਰੀਆਂ ਉਹ, ਚੌਥੀ ਵਾਰੀ ਤੂੰ ਦਵਾ ਕੇ ਗਿਆ।
ਇਹ ਰਾ- ਇਹ ਜਿਹੜਾ ਤੁਹਾਨੂੰ ਇਹ ਆ ਕਾਰਡ ਤੁਹਾਡਾ ਜ- ਅਹ ਮੰਗੀ ਕਦੇ ਡਿਪੂ ਵਾਲਿਆਂ ਕੋਲ ਵੀ ਮੇਰੀ ਕਣਕ ਜਿਹੜੀ ਜੋ ਮੈਨੂੰ ਦਿੱਤੀ ਜਾਵੇ?
ਹਾਂ, ਮੈਂ ਜਾਂਦੀ ਰਹੀ ਆ, ਮੈਨੂੰ ਨਹੀਂ ਦਿੰਦੇ।
ਤੇ ਡਿਪੂ ਵਾਲਿਆਂ ਦਾ ਨਾਂ?
ਡਿਪੂ ਵਾਲੇ ਨਾਮ ਮੈਨੂੰ ਪਤਾ ਨਹੀਂ ਆ ਕੀ ਉਹ ਮੁੰਡੇ ਦੇ ਨਾਮ ਆ, ਤੇ ਮੈਂ ਜਾਂਦੀ ਰਹੀ ਆ, ਮੈਨੂੰ ਨਹੀਂ ਦਿੰਦੇ। ਆਂਦੇ ਆ ਤੇਰਾ ਕਾਟ ਕੱਟਿਆ।
ਡਿਪੂ ਕਿਹਦੇ ਨਾਂ ਹੈ ਪਹਿਲਾਂ? ਹੁਣ ਪਹਿਲਾਂ ਕਿਹਦੇ ਕੋਲ ਸੀ ਪਹਿਲਾਂ ਜਾਣ?
ਪਹਿਲੋਂ ਮਹਿੰਦਰ ਸਿੰਘ ਕੋ, ਫੇਰ ਗੁਰਮੀਤ ਕੋ।
ਤੇ ਹੁਣ ਹੁਣ ਗੁਰਮੀਤ ਦਾ?
ਆਹੋ, ਤੇ ਹੁਣ ਉਹਦੇ ਮੁੰਡੇ ਕੋ।
ਗੁਰਮੀਤ ਕੌਣ?
ਹੁਣ ਉਹਦਾ ਮੁੰਡਾ ਆਪ ਉਹ ਬਾਹਰ ਚਲੇ ਗਿਆ।
ਆ
ਹਾਂ।
ਤੇ ਇਹਦੇ ਤੇ ਕਣਕ ਜਿਹੜੀ ਆ ਉਹ ਨਹੀਂ ਮਿਲ ਰਹੀ, ਤੇ ਤੁਹਾਡਾ ਜਿਹੜਾ ਅਮ, ਕਾਰਡ ਜਿਹੜਾ ਵਾ ਉਹ ਮਤਲਬ ਇਕੱਲਿਆਂ ਦਾ ਜਾਂ ਪਰਿਵਾਰ ਦੇ ਨਾਲ ਆ?
ਕੱਲਿਆਂ ਦਾ, ਕੱਲਿਆਂ ਦਾ, ਹਾਂ।
ਇਕੱਲਿਆਂ ਦਾ। ਬਾਕੀ ਬੱਚੇ ਵੱਖਰੇ?
ਵ- ਵੱਖੋ ਵੱਖੀ।
ਬੱਚਿਆਂ ਦਾ ਵੱਖੋ ਵੱਖਰੇ ਨੇ।
ਹਾਂ, ਵੱਖੋ ਵੱਖੀ ਆ। ਹਾਂ, ਮੈਂ ਆਪਣਾ ਅੱਡ ਉਹਨਾਂ ਬਹੁਤੀਆਂ ਕਰਾ ਲਿਆ ਤੇ ਮੇਰੇ ਕੋ ਕੱਲੀ ਦਾ ਵਾ। ਹਾਂ।
ਇਹ ਹੈਗਾ ਜੀ ਅਹ ਕਾਰਡ ਪਿੰਡ ਸਰਜਾ, ਤੇ ਆਹ ਹਾਲਾਤ ਵੇਖ ਲਓ ਗਰੀਬਾਂ ਦੀ ਕਿ ਆਹ ਹਾਲਾਤ ਹੈ ਗਰੀਬਾਂ ਦੀ।
ਮੈਂ ਕਿੱਥੋਂ ਖਾਵਾਂ?
ਤੇ ਉਹ ਤੁਹਾਡਾ ਅਹ, ਕਿਹੜੇ ਕਮਰੇ ਰਹਿੰਦੇ ਤੁਸੀਂ, ਕਿੱਥੇ?
ਆਵੇ ਸਾਹਮਣਾ ਆਵੇ, ਇੱਧਰਲਾ, ਇੱਧਰਲਾ।
ਸਾਹਮਣੇ ਰਹਿੰਦੇ ਹੋ।
ਹਾਂ ਹਾਂ, ਵੇ ਹਾਂ, ਵਰਲਾ ਹੀ ਉਹ ਕਮਰਾ ਮੇਰਾ ਪੌੜੀ ਵਾਲ ਦਾ।
ਇਹਨਾਂ ਨੂੰ ਕਾਫੀ ਸਮੇਂ ਤੋਂ ਜਿਹੜਾ ਕਣਕ ਨਹੀਂ ਮਿਲ ਰਹੀ ਤੇ ਗੁਜ਼ਾਰਾ ਜਿਹੜਾ ਵਾ ਉਹ ਆਪਣਾ ਇਸ ਤਰ੍ਹਾਂ ਹੀ ਕਰ ਰਹੇ ਨੇ।
ਕਰਨ ਜੋਗੀ ਕਰਨ ਜੋਗੀ ਤੇ ਹੈ ਨਹੀਂ ਮੈਂ ਕੁੱਖ।
ਮਤਲਬ ਇਹਨਾਂ ਦਾ ਸਿਰਫ ਵੇਦਕਰੇ ਬਾਈ ਦੇ ਨਾਲ ਜੋ ਡੀਪੂ ਵਾਲਿਆਂ ਨੇ ਇਹਨਾਂ ਦਾ ਹੈਗਾ ਉਹ ਕੱਟਿਆ। ਇਹ ਪਿੰਡ ਸਰਜੇ ਦੇ ਵਿੱਚ ਹਾਂ।
ਇਹ ਰਘਬੀਰ ਕੌਰ ਤੇ ਬੱਚਿਆਂ ਦਾ ਘਰ ਹੈ ਤੇ ਇਹਨਾਂ ਦੇ ਇੱਕ ਕਮਰੇ ਵਿੱਚ ਰਘਬੀਰ ਕੌਰ ਜੀ ਆਪਣਾ ਵੱਖਰਾ ਰਹਿੰਦੇ ਆ ਤੇ ਆਪਣਾ ਜਿਹੜਾ ਉਹ ਸਿਰਫ ਹੋਰ ਕੋਈ ਕੰਮ ਬਜ਼ੁਰਗ ਹੋਣ ਕਰਕੇ ਨਹੀਂ ਕਰ ਸਕਦੇ ਤੇ ਇਹ ਸਿਰਫ ਉਸੇ ਹੀ ਆਟੇ ਦਾਲ ਦੇ ਨਿਰਭਰ ਹੈ ਵੀ ਜਿਹੜੇ ਕਣਕ ਮਿਲਦੀ ਸੀ ਉਹਦਾ ਇਹ ਆਪਣਾ ਗੁਜ਼ਾਰਾ ਕਰਦੀ ਸੀ।
ਬੱਚੇ ਵੱਖੋ ਵੱਖੀ ਆ, ਉਹ ਵੀ ਮੇਰੀ ਧਾਤੀ ਆ।
ਹੁਣ ਕੋਈ ਗੁਜ਼ਾਰਾ ਨਹੀਂ ਚੱਲਦਾ ਪਿਆ। ਇਸ ਕਰਕੇ ਕੀ ਪਾ- ਅਹ ਮੰਗ ਕਰਦੇ ਆਪਾਂ ਸਰਕਾਰ ਤੋਂ?
ਹਾਂਜੀ,
ਕੀ ਮੰਗ ਕਰਦੇ ਹੋ ਤੁਸੀਂ ਵੀ
ਅਸੀਂ ਮੰਗ ਕਾਹਦੀ ਕਰਨੀ ਆ, ਅਸੀਂ ਤੇ ਆਨੇ ਵੀ ਸਾਨੂੰ ਰੋਟੀ ਪਾਣੀ ਮਿਲਦਾ ਜਾਵੇ,
ਕਿ ਕਣਕ ਮਿਲੇ?
ਹਾਂ ਕਣਕ ਮਿਲੇ।
ਤੇ ਡੀਪੂ ਵਾਲਿਆਂ ਨੂੰ ਕਦੀ ਕਿਹਾ ਵੀ ਮੇਰਾ ਕਾਰਡ ਜਿਹੜਾ ਕੱਟ ਕਿਉਂ ਕੱਟਿਆ?
ਆਹੋ, ਮੈਂ ਆਖਿਆ ਕਿ ਮੈਂ ਕਿਹਾ ਮੈਨੂੰ ਦੱਸੋ ਕਿੰਨੇ ਕਟਾਇਆ।
ਹੂੰ।
ਇਹ ਤਾਂ ਮੈਂ ਤੈਨੂੰ ਵੀ ਹੁਣ ਆਖਣ ਡਈ ਆ ਵੀ ਪਤਾ ਕਰ ਵੀ ਕਿੰਨ ਕਟਾਇਆ ਕਿੰਨ ਕੱਟਿਆ। ਚੱਲ ਬੁੱਢਾ ਮਰ ਗਿਆ ਸੀ, ਉਹਦਾ ਤੇ ਕੱਟਣਾ ਸੀ।
ਉਹ ਨੀ, ਚਲੋ ਇਹ ਵੀ ਕਰਕੇ ਤੁਹਾਡਾ ਠੀਕ ਹੈ ਨਾ, ਦਾ ਕੱਟਿਆ ਹੋਇਆ ਕਾਰਡ ਆ, ਮੈਂ ਤੁਹਾਡੀ ਆਵਾਜ਼ ਉਠਾਵਾਂਗਾ ਤੇ ਆਵਾਜ਼ ਉੱਠਣ ਦੇ ਉੱਤੇ ਇਹਨਾਂ ਨੇ ਕਿਉਂ ਕੱਟਿਆ ਜਾਂ ਪਿੱਛੇ ਤਾਂ ਸਾਰਿਆਂ ਨੂੰ ਹਦਾਇਤਾਂ ਹੋਈਆਂ ਹੈ ਕਿ ਜਿੰਨੇ ਵੀ ਕਾਰਡ ਕੱਟੇ ਹੋਏ ਆ ਉਹ ਬਣਾਏ ਬਣਾਏ ਜਾਣ।
ਹੈਂ, ਤੇ ਮੇਰਾ ਚੱਲ ਬੁੱਢੇ ਦਾ ਤੇ ਬੁੱਢਾ ਮਰ ਗਿਆ ਸੀ, ਉਹਦਾ ਤੇ ਕੱਟਿਆ ਹੀ ਜਾਣਾ, ਤੇ ਮੇਰਾ ਕਿਉਂ ਕੱਟਿਆ?
ਠੀਕ ਹੈ, ਇੱਥੇ ਹੀ ਲੋਕ ਆਵਾਜ਼।
ਮੈਂ ਕਿੱਥੋਂ ਖਾਵਾਂ?
ਉਹ ਪਿਆਰੇ ਵੀਰੋ, ਆ ਇਹਨਾਂ ਦਾ ਜੋ ਵੀ ਹੈਗਾ, ਮੈਂ ਆਪ ਜੀ ਤੇ ਸਾਰਿਆਂ ਦੇ ਅਗਾੜੀ ਬੇਨਤੀ ਕਰਦਾ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਰਕਾਰ ਤੱਕ ਪਹੁੰਚ ਜਾਵੇ। ਇਹੋ ਜਿਹੇ ਗਰੀਬਾਂ ਨਾਲ ਧੱਕਾ ਹੁੰਦਾ ਤੇ ਡਿਪੂ ਵਾਲਿਆਂ ਦੀ ਜੋ ਪਿੰਡ ਅਹ, ਸਰਜੇ ਦਾ ਡਿਪੂ ਜਿਹੜਾ ਉਹ ਅਹ, ਨੰਗਲ ਤੇ ਕਿਸੇ ਪਾਸ ਹੈਗਾ ਚਾਰਜ, ਉਹਨਾਂ ਨਾਲ ਵੀ ਮੈਂ ਗੱਲ ਕਰਾਂਗਾ ਫੋਨ ਦੇ ਉੱਤੇ ਕੀ ਇਹਦਾ ਕਾਰਨ ਕੀ ਆ ਵੀ ਇਹ ਰਘਬੀਰ ਕੌਰ ਨੂੰ ਅਜੇ ਤੱਕ ਕੋਈ ਕਣਕ ਨਹੀਂ ਦਿੱਤੀ, ਕੀ ਕਾਰਨ ਹੈ ਤੇ ਜੇ ਸਰਕਾਰ ਨੇ ਹਦਾਇਤਾਂ ਕੀਤੀਆਂ ਤੇ ਬਹਾਲ ਕਿਉਂ ਨਹੀਂ ਕੀਤਾ?
ਹਾਂ।
ਸੋ ਇਸ ਕਰਕੇ ਉਹਨਾਂ ਨਾਲ ਇੰਨਾ ਧੱਕਾ ਨਾ ਕਰੋ। ਉਹਨਾਂ ਦੀ ਜਿਹੜੀ ਆ ਕਣਕ ਮਿਲਦੀ ਆ ਉਹ ਉਹਨਾਂ ਨੂੰ ਮਿਲਣੀ ਚਾਹੀਦੀ ਆ। ਸੋ ਇੱਥੇ ਹੀ ਮੈਂ ਸਮਾਪਤੀ ਕਰਦਾ ਹਾਂ। ਅੱਗੇ ਹੋਰ ਕੋਈ ਮਸਲਾ ਹੋਏਗਾ ਉਹ ਫਿਰ ਮੈਂ ਅੱਗੇ ਲੈ ਕੇ ਚੱਲਾਂਗਾ। ਵੱਧ ਤੋਂ ਵੱਧ ਸ਼ੇਅਰ ਕਰ ਦੇਣਾ, ਲਾਇਕ ਕਮੈਂਟ ਕਰਨਾ, ਸਬਸਕ੍ਰਾਈਬ ਵੀ ਕਰਿਓ ਤੇ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਜੀ।